AmitShah ਸਿੱਧਾ ਪਹੁੰਚੇ ਉਸ ਘਟਨਾ ਵਾਲੀ ਥਾਂ ਤੇ ਜਿੱਥੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਅੱਤਵਾਦੀਆਂ ਨੇ ਟੂਰਿਸਟਾਂ ਦੇ ਉੱਪਰ ਹਮਲਾ ਕੀਤਾ, ਜਿਸ ਤੋਂ ਬਾਅਦ ਇੰਨੇ ਲੋਕਾਂ ਦੀ ਮੌਤ ਹੋਈ। AmitShah ਲਗਾਤਾਰ ਕੱਲ੍ਹ ਤੋਂ ਹੀ ਜੰਮੂ ਕਸ਼ਮੀਰ ਦੇ ਵਿੱਚ ਬਣੇ ਹੋਏ ਨੇ। ਉਹ ਵੱਖ-ਵੱਖ ਅਫਸਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ, ਮੁੱਖ ਮੰਤਰੀ ਨਾਲ ਮੀਟਿੰਗ ਉਹਨਾਂ ਨੇ ਕਰ ਹੀ ਲਈ ਤੇ ਅੱਜ ਸਭ ਤੋਂ ਔਖੀ ਘੜੀ AmitShah ਨੇ ਉਦੋਂ ਦੇਖੀ ਜਦੋਂ ਛੱਬੀ ਲਾਸ਼ਾਂ ਕੌਫਿਨ ਦੇ ਵਿੱਚ ਰੱਖੀਆਂ ਸਨ ਲਾਈਨ ਦੇ ਵਿੱਚ, ਕਿਉਂਕਿ ਉਹਨਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜਿਆ ਜਾਣਾ ਹੈ। ਤੁਹਾਨੂੰ ਪਤਾ ਹੈ ਕਿ ਜਿਹੜੇ ਲੋਕਾਂ ਦੀ ਮੌਤ ਹੋਈ ਹੈ ਉਹ ਜ਼ਿਆਦਾਤਰ ਗੁਜਰਾਤ, ਓਡੀਸ਼ਾ ਜਾਂ ਜੋ ਦੱਖਣ ਦੇ ਸਟੇਟ ਨੇ ਉਹਨਾਂ ਤੇ ਉੱਥੇ ਤੋਂ ਤਾਲੁਕ ਰੱਖਦੇ ਨੇ। ਇਸ ਤੋਂ ਇਲਾਵਾ ਕੁਝ ਹਰਿਆਣਾ ਦੇ ਵੀ ਨੇ। ਤਾਂ ਇਹ ਸਾਰੀਆਂ ਲਾਸ਼ਾਂ ਜਦੋਂ ਏਅਰਪੋਰਟ ਤੇ ਰੱਖੀਆਂ ਗਈਆਂ ਸਨ, ਏਅਰਬੇਸ ਤੇ ਰੱਖੀਆਂ ਗਈਆਂ ਸਨ, ਉਸ ਤੋਂ ਬਾਅਦ ਇਹਨਾਂ ਲਾਸ਼ਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗ੍ਰਹਿ ਮੰਤਰੀ AmitShah ਨੇ। AmitShah ਜਦੋਂ AmitShah ਕੱਲ੍ਹ ਦੇ ਹੀ ਜਦੋਂ ਸ਼੍ਰੀਨਗਰ ਪਹੁੰਚੇ ਹੋਏ ਨੇ, ਉਹਨਾਂ ਦੇ ਚਿਹਰੇ ਤੇ ਇੱਕ ਮਾਯੂਸੀ ਦੇ ਨਾਲ ਨਾਲ ਇੱਕ ਗੁੱਸਾ ਵੀ ਹੈ, ਕਿਉਂਕਿ ਇੰਨਾ ਵੱਡਾ ਅਟੈਕ ਸਾਲ ਦੋ ਹਜ਼ਾਰ ਉੱਨੀ ਤੋਂ ਬਾਅਦ ਪਹਿਲੀ ਵਾਰ ਹੋਇਆ ਜਦੋਂ ਧਾਰਾ ਤਿੰਨ ਸੌ ਸੱਤਰ ਜੰਮੂ ਕਸ਼ਮੀਰ ਚੋਂ ਹਟਾਈ ਗਈ ਹੈ। ਤੇ ਇਸ ਤੋਂ ਬਾਅਦ ਜਦੋਂ AmitShah ਇਹਨਾਂ ਜੋ ਮ੍ਰਿਤਕਾਂ ਦੀਆਂ ਦੇਹਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਉਹਨਾਂ ਲੋਕਾਂ ਨੂੰ ਮਿਲਣ ਗਏ, ਜੋ ਲੋਕ ਇਹਨਾਂ ਟੂਰਿਸਟਾਂ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਪਹੁੰਚੇ ਹੋਏ ਸਨ, ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਦੇ ਸਗੇ ਸੰਬੰਧੀ ਸੀ, ਉਹਨਾਂ ਨੂੰ ਜਦੋਂ AmitShah ਮਿਲੇ ਤਾਂ ਉਹ ਲੋਕ ਭਾਵੁਕ ਹੁੰਦੇ ਨਜ਼ਰ ਆਏ। ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਸਨ, ਕਿਉਂਕਿ ਜੋ ਲੋਕ ਛੁੱਟੀਆਂ ਮਨਾਉਣ ਗਏ ਸੀ ਜੰਮੂ ਕਸ਼ਮੀਰ ਦੇ ਵਿੱਚ, ਹੁਣ ਆਪਣਿਆਂ ਦੀਆਂ ਲਾਸ਼ਾਂ ਦੇ ਨਾਲ ਉਹ ਵਾਪਸ ਆਉਣਗੇ। ਇਹ ਜੋ ਭਿਆਨਕ ਮੰਜ਼ਰ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕਦੇ ਨਹੀਂ ਭੁੱਲਣਾ। AmitShah ਉਹਨਾਂ ਨੂੰ ਜਾ ਕੇ ਮਿਲੇ ਤੇ ਉਹਨਾਂ ਨੂੰ ਉਸ ਸਮੇਂ ਜਾ ਕੇ ਉਹਨਾਂ ਨੂੰ ਹੌਸਲਾ ਵੀ ਦਿੱਤਾ ਕਿ ਸਰਕਾਰ ਤੁਹਾਡੇ ਨਾਲ ਖੜੀ ਹੈ, ਪਰ ਜੋ ਲੋਕ ਆਪਣੇ ਜੀਆਂ ਨੂੰ ਗਵਾ ਚੁੱਕੇ ਨੇ ਉਹਨਾਂ ਦੇ ਲਈ ਇਹ ਬੁਰੇ ਸੁਪਨੇ ਵਾਂਗ ਪੂਰੀ ਜ਼ਿੰਦਗੀ ਉਹਨਾਂ ਦੇ ਨਾਲ ਰਹੇਗਾ। ਤੇ ਤਸਵੀਰ ਇਸ ਸਮੇਂ ਜੰਮੂ ਕਸ਼ਮੀਰ ਦੀ ਹੈ ਜਿੱਥੇ AmitShah ਪਹੁੰਚੇ ਹੋਏ ਨੇ। ਉਹ ਲਾਸ਼ਾਂ ਜਿਹੜੀਆਂ ਨੇ ਉਹ ਹੁਣ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜੀਆਂ ਜਾਣਗੀਆਂ।